ਸਤਿ ਸ੍ਰੀ ਅਕਾਲ ਸੱਜਣੋ, ਸਵਾਗਤ ਆ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਆ ਤੇ ਅਰਦਾਸ ਆ ਤੁਸੀਂ ਚੜ੍ਹਦੀ ਕਲਾ 'ਚ ਹੋਵੋਗੇ ਸੱਜਣੋ। ਰਿਕਵੈਸਟ ਆ ਤੁਹਾਡੇ ਅਗਾੜੀ, ਕਿਤੋਂ ਵੀ ਖਰੀਦਦਾਰੀ ਕਰਦੇ ਜੇ ਦੋ ਟਾਈਮ ਲਾਜ਼ਮੀ ਤਸੱਲੀ ਕਰਨੀ ਤੁਹਾਡਾ ਫਰਜ਼ ਬਣਦਾ ਹੈ, ਕਰਕੇ ਲੈ ਕੇ ਜਾਇਆ ਕਰੋ, ਕੋਈ ਲਾਮੇ ਵਾਲੀ ਗੱਲ ਨਾ ਰਹਿ ਜੇ। ਅੱਜ ਪਹੁੰਚੇ ਆ ਪਿੰਡ ਮਾਣੇ ਮੱਲੀਆਂ ਬਾਈ ਸ਼ਮਸ਼ੇਰ ਕੋਲ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਲੱਗਦੀ ਪੱਟੀ,
ਨਹੀਂ, ਤਹਿਸੀਲ ਵੀ ਤਰਨਤਾਰਨ ਜੀ।
ਤਹਿਸੀਲ ਵੀ ਤਰਨਤਾਰਨ ਸਾਹਿਬ, ਸੌਰੀ। ਤੇ ਸੱਜਣੋ ਆਪਦੀ ਤਸੱਲੀ ਜ਼ਰੂਰ ਕਰਿਆ ਕਰੋ, ਜੇ ਕੋਈ ਦੂਰ ਬੈਠਾ ਤੇ ਵੀਡੀਓ ਕਾਲ ਤੇ ਆਨਲਾਈਨ ਕਰਿਆ ਕਰੋ। ਗੱਭਣ ਪਸ਼ੂ ਨੂੰ ਵਰਾ ਕੇ ਤਿੱਪ ਕੇ ਕਰਦੇ ਆ ਗੱਲਬਾਤ, ਜੁੜੇ ਰਹੋ ਐਂਡ ਤੱਕ। ਦੀਵਾਲੀ ਦੀ ਕਰਾਉਣੇ ਆ ਆਫਰ ਆਫਰ।
ਹਾਂਜੀ, ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਜੋ?
ਬਾਈ ਜੀ ਸਤਿ ਸ਼੍ਰੀ ਅਕਾਲ। ਵਧੀਆ, ਠੀਕ ਆ?
ਹਾਂਜੀ ਵਧੀਆ ਜੀ, ਵਧੀਆ ਵਧੀਆ ਜੀ, ਵਧੀਆ।
ਕਿੱਦਾਂ?
ਤੁਸੀਂ ਸੁਣਾਓ?
ਓਕੇ ਰਿਪੋਰਟ, ਐਡਰੈਸ ਕਰੀਏ ਨੋਟ।
ਓਕੇ ਰਿਪੋਰਟਾਂ ਜੀ। ਪਿੰਡ ਮਾਣੇ ਮੱਲੀਆਂ, ਜ਼ਿਲ੍ਹਾ ਵੀ ਤਰਨਤਾਰਨ, ਤਹਿਸੀਲ ਵੀ ਤਰਨਤਾਰਨ, ਪਿੰਡ ਸੁਰ ਸਿੰਘ ਦੇ ਲਾਗੇ ਮਾਣੇ ਮੱਲੀਆਂ।
ਹੂੰ ਠੀਕ ਹੈ। ਮੋਬਾਈਲ ਨੰਬਰ ਜੀ? ਮੋਬਾਈਲ ਨੰਬਰ ਜੀ?
ਹਾਂਜੀ, ਸਤਾਨਵੇਂ ਸੱਤ ਸਤਾਨਵੇਂ ਇੱਕੀ ਦੋ ਬਤਾਲੀ।
ਠੀਕ ਆ।
ਹਾਂਜੀ,
ਤੇ ਸ਼ੁਰੂਆਤ ਕਰੀਏ ਇਸ ਤੋਂ, ਝੋਟੀ ਤੋਂ, ਹਨਾ?
ਇਹ ਦੂਜੇ ਨੰਬਰ, ਦੂਜੇ ਸੂਏ ਝੋਟੀ ਜੀ ਤਿਆਰ।
ਦੂਜਾ ਸੂਆ, ਵਾਹ, ਥਾਨ ਬੜਾ ਸੋਹਣਾ ਲੱਗਾ, ਨੋਕ ਵਾਲਾ, ਹਨਾ?
ਹਾਂਜੀ ਹਾਂਜੀ,
ਮਗਰੋਂ ਲਾਇਓ।
ਬਾਕੀ ਮਗਰੋਂ ਗਾਵਾਂ ਵਲੈਤਨਾਂ ਨੂੰ ਆ ਭਾਂਡਾ ਇਹ।
ਕਿੰਨੇ ਦਿਨ ਰਹਿ ਗਏ ਸੂਣ ਚ?
ਇਹ ਕਹਿਣ ਦੇ ਮੁਤਾਬਕ ਤੇ ਉਹ ਆਂਦੇ ਸੱਤ ਅੱਠ ਦਿਨ ਖੜਨਗੇ, ਦੋ ਚਾਰ ਦਿਨ ਵੱਧ ਵੀ ਖੜ ਸਕਦੀ, ਆਪਾਂ ਲਿਆਂਦੀ ਤੁਹਾਨੂੰ ਪਤਾ ਐਵੇਂ ਗਲਤ ਗੱਲ ਕਰੀਏ।
ਚਲੋ ਲੈ ਚਲੋ। ਹਾਂ, ਦੇ ਐਡਗੇ ਨਾ ਕਿੰਨਾ ਕੁ ਦੁੱਧ ਭਰੂਗੀ, ਕੋਈ ਦੱਸਿਆ ਮਾਲਕ?
ਉਹਨਾਂ ਕਿਹਾ ਸੀ ਵੀ ਪਹਿਲੇ ਸੂਏ ਨੇ ਗਿਆਰਾਂ ਬਾਰਾਂ ਕਿਲੋ ਦੁੱਧ ਦਿੱਤਾ, ਐਤਕੀ ਦੂਜਾ।
ਐ ਕੀ ਦੂਜਾ, ਐ ਕੀ ਬਾਰਾਂ ਦੇ ਦੇ ਜਾਂ ਤੇਰਾਂ ਦੇ ਦੇ,
ਹਾਂਜੀ, ਬਾਕੀ ਰੁੱਤ ਭਾਜੀ ਚੰਗੀ ਆ ਰਹੀ, ਦੁੱਧ ਬਾਰਾਂ ਤੇਰਾਂ ਕਿਲੋ ਮੈਂ ਆਰਾਮ ਨਾਲ ਦੇ ਦੇਣਾ।
ਦੇ ਜਾਣਾ। ਰੁੱਤ ਚੰਗੀ ਆ ਗਈ ਸੱਜਣਾ, ਰੁੱਤਾਂ ਦੀਆਂ ਗੱਲਾਂ ਹੋਣ ਬਾਰ-ਬਾਰ, ਹਨਾ?
ਹਾਂਜੀ, ਬਾਕੀ ਬਾਕੀ ਭਾਅ ਬੜਾ ਜਾਇਜ਼ ਜੋ, ਭਾਅ ਨਹੀਂ ਜੋ ਇਹ ਲੱਭਣਾ।
ਠੀਕ ਆ। ਨਹੀਂ ਲਿਓ, ਮੋੜ ਲਿਓ, ਮੋੜ ਲਿਓ। ਲਓ ਜੀ, ਭਾਅ ਬੜਾ ਡਾਊਨ ਕਰਤਾ ਤੁਹਾਡੇ ਵਾਸਤੇ। ਆਫਰ ਆਫਰ ਆ ਸੱਜਣੋ, ਦੀਵਾਲੀ ਕਰਕੇ ਲਾਈ ਬਾਈ ਨੇ ਤੇ ਜਾਇਜ਼ ਕੀਮਤ ਤੇ, ਕਿਉਂਕਿ ਤੁਸੀਂ ਹਰ ਵੀਡੀਓ ਵੇਂਦੇ ਜੇ, ਇਹ ਵੀ ਵੀਡੀਓ ਚੈੱਕ ਕਰਿਓ ਕਿ ਜਾਇਜ਼ ਵਾਕਈ ਕੀਤੀ ਆ ਬਾਈ ਨੇ, ਰੇਟ ਜਾਇਜ਼ ਕੀਤੇ ਆ। ਤੇ ਬਾਈ ਫਿਕਸ ਇੱਕੋ ਰੇਟ ਕਰਦੇ ਆਪਾਂ, ਜਿਹ ਚੋਂ ਇੱਕ ਸੌ ਰੁਪਈਆ ਛੋੜ ਕਰਨੀ ਆ, ਕੋਈ ਜ਼ਿਆਦਾ ਸਤਾਵੇ ਨਾ, ਨਾ ਆਪਾਂ ਘੱਟ ਵੱਧ ਜ਼ਿਆਦਾ ਕਰਨਾ, ਹਨਾ?
ਸੱਤਰ ਹਜ਼ਾਰ ਦੀ ਦੇ ਦਾਂਗੇ ਭਾਈ।
ਸਿਰਫ।
ਹਾਂਜੀ, ਸਿਰਫ ਜੀ।
ਚਲੋ ਘਰ ਆਇਆਂ ਨੂੰ ਛੱਡ ਦਿਓ ਕੋਈ ਦੋ ਤਿੰਨ ਸੌ
ਹਾਂਜੀ, ਕੋਈ ਨਹੀਂ, ਉਹ ਚਲੋ ਛੋਟ ਚੱਪਾ ਕਰ ਦਾਂਗੇ।
ਕਰ ਦਿਓ।
ਹਾਂਜੀ,
ਅੱਗੇ ਲਿਆਓ ਝੋਟੀ ਕੱਢ ਕੇ, ਪਹਿਲਾ ਸੂਆ ਪਲੂਣ।
ਪਹਿਲਾ ਸੂਆ ਪਲੂਣ ਝੋਟੀ ਭਾਜੀ, ਕੰਨੀਆਂ ਵਾਲੇ ਦੰਦ ਬਰਾਬਰ ਕਰਨੇ ਆ।
ਹਾਂ, ਚੌਗੀ ਛਿੱਗੀ ਹੋ ਗਈ।
ਇਹ ਚੌ ਇਹ ਨਹੀਂ ਛਿੱਗੀ, ਤੇ ਇਹ ਨਾ ਕੱਲ ਦੀ ਆਈ ਝੋਟੀ, ਥੋੜੇ ਜਿਹਾ ਜੀ ਨਹੀਂ ਆਇਆ।
ਹਾਂ, ਬਿੱਲੀ ਮਣ ਕੀ ਅੱਖ ਦੀ।
ਤੇ ਸਿੰਗ ਵੇਖੋ ਤੇ ਤੋਰਾ ਵੇਖੋ ਝੋਟੀ ਦਾ।
ਹੂੰ ਲਓ ਜੀ।
ਤੇ ਬਾਕੀ ਜਿਹੜਾ ਭਾਜੀ ਇਹਦਾ ਭਾਅ ਕਰਨਾ, ਇਹਨੇ ਦੀ ਤੋਕੜ ਮੈਂ ਨਹੀਂ ਹੋਣੀ ਜਿਵੇਂ ਜਿਹੜਾ ਆਪਾਂ ਇਹਨੂੰ ਭਾਅ ਕਰ ਦੇਣਾ।
ਅੱਛਾ ਠੀਕ ਆ,
ਹਾਂਜੀ,
ਲਿਆਓ ਲਿਆਓ, ਮੋੜ ਲਿਓ।
ਬਾਕੀ ਦੇਣਾ ਜੇ ਅੱਠ ਲੈ ਜੂਗੀ ਜੇ ਵੀਰ ਕੋਈ ਸਾਂਭ ਲੂ ਤੇ।
ਨਾ ਅੱਜ ਚੱਲ ਅੱਠ ਲੈ ਜੇ, ਪੰਜ ਲੈ ਜੇ, ਅਗਲੇ ਦੀ ਸਾਂਭ ਹੈ ਨਾ।
ਨਹੀਂ ਸਾਂਭੂਗਾ ਤੇ ਫਿਰ ਲੈ ਜਾਊਗਾ ਨੇ।
ਅੱਖਾਂ ਦੋਵੇਂ ਬਿੱਲੀਆਂ ਮਣਕੀਆਂ,
ਹਾਂਜੀ, ਅੱਖਾਂ ਬਿੱਲੀਆਂ ਮਣਕੀਆਂ, ਸਿੰਗ ਨਿੱਕਾ।
ਨਿੱਕਾ ਸਿੰਗ।
ਹਾਂਜੀ ਹਾਂਜੀ।
ਪਹਿਲਾ ਸੂਆ ਪਲੂਣ ਸੱਜਣੋ, ਘਰ ਦੇ ਡੰਗ ਵਧੀਆ ਸਾਰੀ ਜਾਊਗੀ, ਸੱਤ ਅੱਠ ਕਿਲੋ ਦੁੱਧ ਤੋਂ ਨਹੀਂ ਮਰਦੀ। ਪਹਿਲਾਂ ਨਹੀਂ ਚਲੋ ਇੰਨਾ ਕਿਤੇ ਦਿੱਤੀ ਜਾਊਗੀ, ਬਾਕੀ ਸਮਝ ਹਨਾ।
ਬਾਕੀ ਭਾਜੀ ਭਾ ਬਾਕੀ ਭਾਅ ਕਿਹੜਾ?
ਇਹ ਕਿੰਨੇ ਦੀ?
ਇਹ ਦੇ ਦਈਏ ਇਕਵੰਜਾ ਹਜ਼ਾਰ ਦੀ।
ਇਕਵੰਜਾ ਦੀ।
ਹਾਂਜੀ।
ਛੋੜ ਛੱਪਾ ਕਰਕੇ ਹੋਰ ਜਾ ਛੱਡ ਦੇ।
ਚਲੋ ਹਜ਼ਾਰ ਛੱਡ ਦਾਂਗੇ। ਚਲੋ ਠੀਕ ਹੈ ਜੀ ਭਾਜੀ, ਉਣੰਜਾ ਦੀ ਦੇ ਦਾਂਗੇ ਜੀ।
ਉਣੰਜਾ ਦੀ। ਬੱਲੇ ਜਵਾਨਾ, ਮਾਰਦੇ ਥਾਪੀ ਜਿੰਦੀ ਰਵੇ। ਉਣੰਜਾ ਹਜ਼ਾਰ ਦੀ ਸੱਜਣੋ ਤੁਹਾਨੂੰ ਮਿਲ ਗਈ ਏ ਹਨਾ, ਜਾਇਜ਼ ਰੇਟ ਹਨਾ।
ਹਾਂਜੀ ਹਾਂਜੀ ਹਾਂਜੀ।
ਅੱਗੇ ਆ ਗਈ ਗਾਂ, ਖੋਲ ਦੋ ਵੀ।
ਇਹ ਭਾਜੀ ਪਹਿਲੇ ਸੂਏ ਚੌਂ ਮਹੀਨਿਆਂ ਦੀ ਗੱਭਣ ਤੇ ਚਾਰ ਦੰਦ ਬੈਠ ਜੋ।
ਅੱਛਾ, ਮੂੰਹ ਤੋਂ ਚਾਰ ਦੰਦ ਤੇ ਚਾਰ ਮਹੀਨਿਆਂ ਦੀ ਚੈੱਕ ਪਾਸ ਸੱਜਣੋ।
ਹਾਂਜੀ, ਚਾਰ ਦੰਦ। ਹਾਂਜੀ।
ਪਹਿਲਾ ਸੂਆ ਵੱਛੀ ਪਲੂਣ ਹੀ ਸੂਣੀ ਆ। ਲੈ ਆ ਸੱਜਣਾ, ਮੋੜ ਲਿਆ ਬਾ, ਕੋਈ ਗੱਲ ਨਹੀਂ। ਚੌਂ ਮਹੀਨਿਆਂ ਦੀ ਚੈੱਕ ਪਾਸ ਆ ਤੇ ਵਹਿੜਿਆ ਕ੍ਰੋਸ ਅੰਗ ਦੇ ਵਿੱਚ ਹਨਾ ਜੀ।
ਬਾਕੀ ਠੰਡੀ ਧੀਰੀ ਬੜੀ, ਭਾਵੇਂ ਜਿਸ ਤਰ੍ਹਾਂ ਮਰਜ਼ੀ ਥਣਾਂ ਨੂੰ ਹੱਥ ਲਾਈ ਜੋ, ਜੋ ਮਰਜ਼ੀ ਕਰੀ ਜੋ, ਛੱਡ ਨਹੀਂ ਮਾਰੂਗੀ।
ਥਾਣ ਬਾਬਾ ਚੰਗ ਠੀਕ ਲੱਗੇ ਹਨਾ।
ਹਾਂਜੀ ਹਾਂਜੀ
ਬਾਕੀ ਅਜੇ ਚਾਰ ਪੰਜ ਮਹੀਨੇ ਪਏ ਆ।
ਹਾਂਜੀ ਹਾਂਜੀ। ਬਾਕੀ ਇਹ ਆ ਵੀ ਜੇ ਕੋਈ ਸਾਂਭ ਲੂ ਵੀਰ ਤੇ ਵਾਧੇ ਵਾਲੀ ਚੀਜ਼ ਆ।
ਅੱਜ ਕਿੰਨੇ ਰੁਪਈਆਂ ਦੀ?
ਅੱਜ ਦੇ ਦਈਏ ਤੀਹ ਹਜ਼ਾਰ ਦੀ ਜੀ,
ਤੀਹ ਚ ਮਾਨ
ਅਠਾਈ ਹਜ਼ਾਰ ਦੀ ਦੇ ਦਈਏ, ਸਾਢੇ ਸਤਾਈ ਦੀ ਦੇ ਦਾਂਗੇ ਤੁਹਾਨੂੰ।
ਪੰਜ ਸੌ ਉਹ ਛੱਡ ਦੇ, ਸਾਢੇ ਸਤਾਈ ਹਜ਼ਾਰ ਦੀ ਸੱਜਣੋ, ਸਾਢੇ ਸਤਾਈ ਹਜ਼ਾਰ ਦੀ ਮਿਲ ਜੂਗੀ।
ਹਾਂਜੀ ਹਾਂਜੀ
ਇਹ ਨੂੰ ਤੇ ਫਿਰ ਰੱਬ ਦਾ ਨਾਂ ਅਕਸਰ ਸਾਂਭੀ ਕਿਸੇ ਨੇ ਖੁਰਮਦਾਏ ਚਾਰ ਪੰਜ ਸਾਲ ਤੇ ਪਸ਼ੂ ਸਾਰੇ ਚੰਗੇ ਆ।
ਹਾਂਜੀ ਹਾਂਜੀ। ਇੰਨੇ ਦੀ ਤੇ ਭਾਜੀ ਤੁਸੀਂ ਸਿਆਣੇ ਜੋ ਵੀ ਵੱਛੀ ਤਿਆਰ ਹੁੰਦੀ ਹੈ ਗਿਣੀਆਂ ਦੇ, ਜਿਹੜਾ ਹੁਣ ਇਹ ਝੋਟੀ ਦਾ ਮੁੱਲ ਪਾਇਆ, ਇਹ ਵੀ ਹੁਣ ਮੁੱਲ ਥੋੜਾ ਗਿਣੀਆਂ ਦੇ।
ਹਾਂ, ਜਾਇਜ਼।
ਹਾਂਜੀ ਹਾਂਜੀ।
ਚਲੋ ਖਰੀਦਦਾਰੀ ਕਰਿਓ। ਸਤਿ ਸ੍ਰੀ ਅਕਾਲ।